ਤੁਹਾਡੇ ਘਰ ਦੀ ਸਜਾਵਟ, ਜੇ ਤੁਸੀਂ ਘਰ ਪਾਉਣਾ ਚਾਹੁੰਦੇ ਆ ਨਾ, ਤਾਂ ਸਟੀਲੀ ਬਹੁਤ ਕਮਾਲ ਦੀਆਂ ਚੀਜ਼ਾਂ ਤੇ ਇਹੋ ਜਿਹੀਆਂ ਚੀਜ਼ਾਂ ਤੁਹਾਨੂੰ ਮਿਲ ਜਾਣਗੀਆਂ, ਜਿਵੇਂ ਪੌੜੀਆਂ ਤੇ ਲਾਉਣ ਵਾਲੇ ਪਾਵੇ ਹੋ ਗਏ, ਪਰ ਇਹ ਤੁਹਾਨੂੰ ਉਸ ਰੇਟ 'ਚ ਮਿਲ ਜਾਣੇ ਆ ਬਈ ਜਿਹੜੇ ਰੇਟ ਦੇ ਵਿੱਚ ਤੁਸੀਂ ਇਮੇਜੀਨੇਸ਼ਨ ਨਹੀਂ ਕੀਤਾ ਹੋਣਾ। ਬਸ ਤੁਸੀਂ ਫੋਨ ਲਾਓਗੇ, ਤੁਹਾਨੂੰ ਪਤਾ ਲੱਗ ਜਾਊਗਾ ਵੀ ਕਿੰਨੇ ਕਿਸ ਭਾਅ ਤੇ ਬਾਈ, ਕਿਉਂਕਿ ਬਾਈ ਹੁਣੀ ਬਣਾਉਂਦੇ ਆ, ਮੈਨੂਫੈਕਚਰਰ ਆ, ਤਾਂ ਇੱਕ ਨੈਚੁਰਲ ਗੱਲ ਆ ਵੀ ਤੁਹਾਨੂੰ ਚੀਜ਼ ਜਾਇਜ਼ ਰੇਟਾਂ ਤੇ ਮਿਲ ਜਾਣੀ ਹੈ। ਇਹ ਤਾਂ ਵੈਸੇ ਸਪੈਸ਼ਲ ਕਹਿ ਰਹੇ ਸੀਗੇ ਕਿ ਬਾਈ ਸੁਖਜਿੰਦਰ, ਦੁਕਾਨਦਾਰਾਂ ਨੂੰ ਹੀ ਸੱਦਾ ਦੇਈਂ, ਗਾਹਕਾਂ ਨੂੰ ਨਾ ਦੇਈਂ।
ਹਾਂਜੀ।
ਪਰ ਮੈਨੂੰ ਪਤਾ ਗਾਹਕ ਗੁਰਪ੍ਰੀਤ ਆਉਣੇ ਹੀ ਆ ਤੇਰੇ, ਡਾਇਰੈਕਟ ਗਾਹਕਾਂ ਨੇ ਵੀ ਆਉਣਾ ਹੀ ਆ।
ਆਉਣੀ ਆ ਬਿਲਕੁਲ ਜੀ, ਆਉਣਾ ਹੀ ਹੈ ਜੀ।
ਠੀਕ ਆ, ਥੋੜਾ ਜਿਹਾ ਦੁਕਾਨਦਾਰ ਦੇ ਤੇ ਗਾਹਕਾਂ ਦਾ ਥੋੜਾ ਜਿਹਾ ਫਰਕ ਰੱਖ ਲਈ।
ਹਾਂਜੀ ਹਾਂਜੀ,
ਦੁਕਾਨਦਾਰਾਂ ਨੇ ਵੀ ਬਥੇਰਿਆਂ ਨੇ ਰੋਟੀ ਕਮਾਉਣੀ, ਜਵਾਕ ਪਾਲਣੇ, ਥੋੜਾ ਜਿਹਾ ਫਰਕ ਰੱਖ ਲਈ ਹਨਾ ਆਪਸ ਵਿੱਚ, ਵੀ ਜਿਹਨੇ ਇਕੱਲਾ ਤੇ ਇਕੱਲੀ ਚੀਜ਼ ਲੈਣੀ ਉਹਦਾ ਥੋੜਾ ਜਿਹਾ ਫਰਕ ਰੱਖ ਲਈ, ਦੁਕਾਨਦਾਰ ਦਾ ਦੁਕਾਨਦਾਰ ਵਾਲਾ ਹਿਸਾਬ ਰੱਖ ਲਈ ਹਨਾ।
ਬਿਲਕੁਲ ਠੀਕ ਹੈ ਜੀ, ਬਿਲਕੁਲ। ਹਾਂਜੀ ਹਾਂਜੀ, ਸਹੀ ਗੱਲ। ਹਾਂਜੀ, ਹਾਂ, ਥੋੜ੍ਹਾ ਜਿਹਾ। ਹਾਂਜੀ, ਬਿਲਕੁਲ ਜੀ।
ਤੇ ਆਹ ਪਾਵਿਆਂ ਬਾਰੇ ਮੈਨੂੰ ਦੱਸ, ਆਹ ਚੀਜ਼ ਹੈ ਜਿਹੜੀ ਆਹ,
ਹਾਂਜੀ ਹਾਂਜੀ।
ਇਹ ਖਰਾਬ ਤਾਂ ਨਹੀਂ ਹੋ ਜੂ? ਇਹ ਫਿੱਕੀ ਤਾਂ ਨਹੀਂ ਪੈ ਜੂਗੀ ਸਮੇਂ ਦੇ ਨਾਲ?
ਨਹੀਂ ਜੀ, ਬਿਲਕੁਲ ਨਹੀਂ।
ਇਹ ਪੀਲੀ ਤਾਂ ਨਹੀਂ ਪੈ ਜੂਗੀ?
ਨਹੀਂ ਜੀ, ਇੱਦਾਂ ਹੀ ਰਹੂਗੀ ਇਹ ਕਲਕਰ ਸ਼ੀਟ ਹੈ ਜੀ, ਇਹ ਇੱਦਾਂ ਹੀ ਰਹੂਗੀ।
ਅੱਛਾ, ਆਹਾ ਇਹ ਐਂ ਰਹੂਗੀ।
ਹਾਂਜੀ ਹਾਂਜੀ ਹਾਂਜੀ, ਇਹ ਇੱਦਾਂ ਹੀ ਰਹਿਣੀ ਹੈ ਜੀ, ਬਿਲਕੁਲ।
ਇਹਦੀ ਕੀ ਜ਼ਿੰਮੇਵਾਰੀ ਹੁੰਦੀ ਹੈ, ਕਿੰਨਾ ਚਿਰ ਐਂ ਰਹੂਗੀ?
ਇਹ ਜੀ 5 ਸਾਲਾਂ ਦੀ ਫੁੱਲ ਜ਼ਿੰਮੇਵਾਰੀ ਹੁੰਦੀ ਹੈ ਜੀ ਇਹਦੀ।
ਅੱਛਾ, 5 ਸਾਲ ਇਹਦੀ ਚਮਕ ਖਤਮ ਹੋ ਜੇ
ਹਾਂਜੀ, ਇਹਨੂੰ ਕੁਝ ਵੀ ਨਹੀਂ ਹੁੰਦਾ ਜੀ, ਇੱਦਾਂ ਹੀ ਰਹਿਣਾ ਇਹਨੇ।
ਹੈਂ?
ਹਾਂਜੀ।
ਤੇ ਜੇ ਉਦੋਂ ਬਾਅਦ ਮਾੜਾ ਮੋਟਾ ਸਾਫ਼ ਹੋ ਜਾਂਦੀ ਹੈ?
ਇਹ ਸਾਫ਼ ਜੀ, ਜਦੋਂ ਡਸਟ ਵਾਲੇ ਕੱਪੜੇ ਨਾਲ ਸਾਫ਼ ਕਰਦਾ ਕਸਟਮਰ, ਉਦੋਂ ਇਹਦੀ ਚਮਕ ਤੇ ਪ੍ਰਭਾਵ ਪੈਂਦਾ। ਕਲੀਨ ਕਰਾਂਗੇ ਬਿਲਕੁਲ ਸਾਫ਼ ਨਾਲ, ਉਦੋਂ ਇਹਦੇ ਕੋਈ ਪ੍ਰਭਾਵ ਨਹੀਂ ਪੈ ਰਿਹਾ।
ਹਾਂ, ਵੀ ਉਦੋਂ ਇਹ ਸਕਰੱਬ ਹੋ ਜੂਗੀ, ਇਹਦੇ ਝਰੀਟਾਂ ਪੈ ਜਾਣਗੀਆਂ, ਝਰੀਟਾਂ ਦੇ ਵਿੱਚ ਮਿੱਟੀ ਤੰਦ ਮੈਲ ਜੇ ਬਹਿ ਜਾਂਦੀ ਆ।
ਝਰੀਟਾਂ ਪੈ ਤੰਦ ਮੈਲ ਬਹਿ ਜਾਣਗੇ ਜੀ ਇਹਦੀ ਟਾਂ ਇਹ ਚੀਜ਼।
ਹਾਂ, ਠੀਕ ਹੈ, ਠੀਕ ਹੈ। ਤੇ ਉਸ ਤੋਂ ਬਾਅਦ ਬਾਈ ਆਹ ਪਾਵੇ, ਇਹਨਾਂ 'ਚ ਆਪਸ ਵਿੱਚ ਰੇਟ ਦਾ ਤਾਂ ਨਹੀਂ ਬਾਹਲਾ ਫਰਕ?
ਹਾਂਜੀ। ਨਹੀਂ ਜੀ, ਕੋਈ ਫਰਕ ਨਹੀਂ ਗਾ ਜੀ। ਜਿਹੜਾ 3 ਇੰਚੀ ਪਿੱਲਰ ਹੈ ਜੀ, ਜਿਵੇਂ ਆਹ ਪਿੱਲਰ 3 ਇੰਚੀ ਹੈ ਜਾਂ ਉਹ ਵਾਲਾ 3 ਇੰਚੀ ਹੈ, ਇਹ ਹਲਕੇ ਰੇਟ ਦੇ ਹੈ ਜੀ।
ਹੂੰ ਹੂੰ ਹੂੰ
ਬਾਕੀ ਜਿਹੜੇ 4 ਇੰਚੀ ਹੈ, ਤਕਰੀਬਨ ਸੇਮ ਰੇਟ ਦੇ ਹੈ ਜੀ, ਕੋਈ ਜ਼ਿਆਦਾ।
ਬਈ 100-200 ਦਾ ਫਰਕ ਹੋ ਸਕਦਾ,
ਹਾਂ, ਬਸ 100 ਕੁ ਰੁਪਏ ਦਾ ਜੀ, ਵੱਧ ਤੋਂ ਵੱਧ ਇੱਦੂ।
150 ਰੁਪਈਏ ਦਾ ਹੀ ਫਰਕ ਹੋਊਗਾ। ਆਹ ਦੇਖੋ ਬਾਈ ਹੁਣਾਂ ਕੋਲੇ ਇੱਧਰ ਵੀ ਬਹੁਤ ਪਿਆ। ਮਤਲਬ ਆਪਾਂ ਇਹ ਕਹਿ ਸਕਦੇ ਵੀ ਤੁਹਾਨੂੰ ਨਾ ਕਈ ਵਾਰੀ ਤੁਸੀਂ ਇਸ ਤਰ੍ਹਾਂ ਦੇ ਪਾਵੇ ਲੈਣ ਜਾਂਦੇ ਆ ਤਾਂ ਤੁਹਾਨੂੰ ਇੱਕ ਅੱਧਾ ਡਿਜ਼ਾਈਨ ਹੀ ਮਿਲਦਾ ਹੁੰਦਾ ਤੇ ਤੁਸੀਂ ਕੀ ਕਰਦੇ ਆ ਕਿ ਉਹੀ ਲੈਣਾ ਪੈਂਦਾ।
ਹਾਂਜੀ ਹਾਂ,
ਪਰ ਬਾਈ ਹੁਣਾਂ ਕੋਲੇ ਤੁਹਾਨੂੰ ਇੱਥੇ ਸੈਂਕੜੇ ਡਿਜ਼ਾਈਨ ਮਿਲ ਜਾਣਗੇ।
ਹਾਂ।
ਤੁਸੀਂ ਦੇਖੋ ਅੰਦਰ ਵੀ ਪਏ ਆ, ਅੰਦਰ ਵੀ ਪਏ ਆ। ਹੋਰ ਕੀ ਕੀ ਬਣਦਾ ਗੁਰਪ੍ਰੀਤ ਤੇਰੇ ਕੋਲੇ, ਹੋਰ ਕੀ ਕੀ ਬਣਦਾ?
ਹੋਰ ਬਾਈ ਜੀ, ਆਪਣੇ ਕੋਲੇ ਸਟੀਲ ਦਾ ਮੈਨੂਫੈਕਚਰਿੰਗ, ਖੁਦ ਹੀ ਮੈਨੂਫੈਕਚਰਿੰਗ ਹੈ ਇਹ ਆਪਣੀ।
ਅੱਛਾ, ਆਹਾ
ਹਾਂਜੀ, ਇਹ ਖੁਦ ਹੀ ਮੈਨੂਫੈਕਚਰਿੰਗ ਹੈ ਆਪਣੀ।
ਇਹ ਜਿਹੜਾ ਘਰੇ ਰੋਟੀ ਪਾਣੀ ਖਾਣ ਨੂੰ ਮੇਜ਼,
ਹਾਂਜੀ, ਰੋਟੀ ਪਾਣੀ ਖਾਣ ਵਾਲਾ ਜੀ।
ਠੀਕ ਆ। ਤੇ ਆਹ ਸਟੀਲ ਵਾਲਾ ਝੂਲਾ,
ਹਾਂਜੀ, ਇਹ ਸਟੀਲ ਵਾਲਾ, ਹਾਂਜੀ, ਆਪਣੀ ਆਪਦੀ ਮੈਨੂਫੈਕਚਰਿੰਗ ਹੈ।
ਇਹ ਕਿਹੜੇ ਗ੍ਰੇਡ ਦੀ ਸਟੀਲ ਲੱਗੀ ਹੋਈ ਆ ਇਹਨੂੰ?
ਇਹ ਜੀ ਜੇ ਤਾਂ ਬਾਹਰ ਰੱਖਣਾ ਜੀ ਪਾਰਕ ਵਗੈਰਾ 'ਚ, ਉਹਦੇ ਵਿੱਚ ਤਾਂ 202 ਲਾਵਾਂਗੇ ਜੀ ਆਪਾਂ।
ਹੂੰ ਹਾਂ
ਤੇ ਜੇ ਆਪਾਂ ਪਾਰਕ ਵਗੈਰਾ ਬਾਹਰ 'ਚ ਰੱਖਣਾ, 304 ਲਾਵਾਂਗੇ ਜੀ। ਜੇ ਆਪਾਂ ਅੰਦਰ ਰੱਖਣਾ, ਇਹ ਫਿਰ 202 ਲੱਗੂਗੀ ਜੀ।
ਹੂੰ ਮਤਲਬ ਜੇ ਅੰਦਰ ਰੱਖਣਾ ਤਾਂ 202 ਲੱਗ ਜਾਊਗੀ, ਜੇ ਬਾਹਰ ਰੱਖਣਾ ਫਿਰ 304 ਲੱਗ ਜਾਊਗੀ।
202 ਲੱਗੂਗੀ,
ਫਿਰ 304 ਵਾਲਾ ਤਾਂ ਮਤਲਬ ਐਂ ਹੀ ਰਹੂਗਾ,
ਜਿਵੇਂ ਹੈਗਾ ਜੀ ਐਵੇਂ ਹੀ ਰਹੂਗਾ, ਕੁਛ ਵੀ ਨਹੀਂ ਹੁੰਦਾ ਜੀ।
ਇਹ 20-25 ਸਾਲ ਕੁਝ ਨਹੀਂ ਹੁੰਦਾ। ਹਾਂ, ਵੀ ਫਿਰ ਤਾਂ ਇਹਨੂੰ ਕੁਝ ਨਹੀਂ ਹੁੰਦਾ, ਇਹ ਸਟੀਲ ਆ।
ਹਾਂਜੀ,
ਹੋਰ ਕੀ ਬਣਾਉਣਾ ਆ? ਚਗਾਠਾਂ ਬਣਦੀਆਂ ਆਪਣੇ ਕੋਲੇ?
ਇਹ ਚਗਾਠਾਂ ਜੀ ਆਪਣੇ ਕੋਲੇ।
ਇਹ ਚਗਾਠਾਂ ਕਾਹਦੀਆਂ? ਇਹ ਵੀ ਸਟੀਲ ਦੀ ਬਣਦੀ ਆ?
ਇਹ ਜਿਸਤੀ ਵੀ ਹੈਗੀ ਜੀ ਆਪਣੇ ਕੋਲੇ, ਸਟੀਲ ਦੀ ਵੀ ਹੈਗੀ ਹੈ ਜੀ।
ਅੱਛਾ ਜੀ, ਜਮਾਂ ਹੀ ਸਟੀਲ ਦੀ ਕੋਈ ਬਣਾਉਣੀ ਆ?
ਹਾਂਜੀ, 304 ਦੀ ਸਟੀਲ ਦੀ ਚੁਗਾਠ ਵੀ ਆਪਾਂ ਬਣਾ ਕੇ ਦਿੰਦੇ ਹਾਂ ਕਸਟਮਰ ਨੂੰ ਬਾਈ।
ਨਹੀਂ, ਸਟੀਲ ਦੀ ਚੁਗਾਠ ਤੇ ਫਿਰ ਗੁਰਪ੍ਰੀਤ ਰੰਗ ਨਹੀਂ ਚੜਨਾ?
ਰੰਗ ਚੜਦਾ ਜੀ ਬਿਲਕੁਲ।
ਉਹ ਕਿਵੇਂ ਚੜੂਗਾ?
ਉਹ ਪਾਲਿਸ਼ ਹੋਊਗੀ ਜੀ। ਉਹ ਜਿਹੜਾ ਸਟੀਲ ਚੁਗਾਠ ਵਾਲਾ ਹੁੰਦਾ ਜੀ, ਉਹ ਪਾਲਿਸ਼ ਵਾਲਾ ਨਹੀਂ ਹੁੰਦਾ ਜੀ।
ਅੱਛਾ, ਉਹਦੇ ਉੱਤੇ ਕਰੋਮ ਨਹੀਂ ਹੋਇਆ ਹੁੰਦਾ?
ਹਾਂਜੀ, ਕਰੋਮ ਨਹੀਂ ਹੋਇਆ ਹੁੰਦਾ, ਉਹ ਮੈਟ ਹੁੰਦਾ।
ਅੱਛਾ
ਮੈਟ ਕਰਕੇ ਉਹਦੇ ਉੱਤੇ ਸਟੀਲ ਕੋਟਿੰਗ ਚੜ੍ਹਦੀ ਹੈ ਜੀ।
ਅੱਛਾ, ਆਹ ਕਿਹੜਾ, ਆਹ ਕਾਦੀ ਆ?
ਇਹ ਤਾਂ ਆਪਣੀ ਜਿਸਤੀ ਹੈ ਜੀ।
ਅੱਛਾ, ਇਹ ਜਿਸਤੀ ਹੈ।
ਇਹ ਜਿਸਤੀ ਹੈ ਜੀ। ਸਟੀਲ ਦੀ ਆਪਣੀ ਬਾਹਰ ਲੱਗੀ ਹੋਈ ਚੁਗਾਠ।
ਲਿਆ ਦਿਖਾ ਕਾ ਸਟੀਲ ਦੀ।
ਆ ਜੀ।
ਇਹ ਸਟੀਲ ਦੀ ਚੁਗਾਠ, ਜੇ ਸਟੀਲ ਦੀ ਚੁਗਾਠ ਆਪਾਂ ਬਣਾਉਂਦੇ ਆ, ਪਰ ਸਟੀਲ ਦੀ ਚੁਗਾਠ ਦੀ ਤਾਂ ਫਿਰ ਲਾਈਫ ਟਾਈਮ ਹੀ ਗਾਰੰਟੀ ਹੋ ਗਈ।
ਹਾਂਜੀ, ਫੁੱਲ ਲਾਈਫ ਟਾਈਮ ਗਾਰੰਟੀ ਜੀ। ਇਹ ਸਟੀਲ ਦੀ ਆਪਣੀ SS ਦੀ ਬਣੀ ਹੋਈ ਚੁਗਾਠ ਹੈ ਜੀ, 304 ਦੀ ਫੁੱਲ ਗਾਰੰਟੀ ਜੀ।
ਲੈ ਆ ਯਾਰ ਪ੍ਰੀਤ, ਜਮਾਂ ਹੀ ਸਿਰਾ ਹੋ ਗਿਆ ਯਾਰ, ਸਟੀਲ ਹੀ ਆ ਗਈ ਜਮਾਂ ਹੀ। ਹੈਂ, ਤੇ ਆਹ ਸਟੀਲ ਤੇ ਚੜ ਜੂਗਾ, ਪਾਲਿਸ਼ ਹੋ ਜੂਗੀ?
304 ਦੀ। ਹਾਂਜੀ, ਪਾਲਿਸ਼ ਚੜੂਗੀ ਜੀ। ਇਹ ਮੈਟ ਹੈਗਾ ਜੀ, ਚਮਕ ਵਾਲਾ ਨਹੀਂ।
ਪਾਲਿਸ਼ ਕਰਨ ਦੀ ਜ਼ਿੰਮੇਵਾਰੀ ਲੈਂਦੇ ਆ ਤੁਸੀਂ ਵੀ ਪਾਲਿਸ਼ ਹੋਊਗੀ?
ਹਾਂਜੀ, ਹੋਊਗੀ ਪਾਲਿਸ਼।
ਜੇ ਬੰਦਾ ਕਹਦੇ ਵੀ ਤੂੰ ਹੀ ਪਾਲਿਸ਼ ਕਰਕੇ ਦੇ ਦੇ।
ਕਲਰ, ਕਲਰ, ਹਾਂਜੀ ਕਲਰ, ਹਾਂਜੀ ਕਲਰ ਹੋਊ।
ਹਾਂਜੀ, ਕਲਰ ਕਲਰ ਪਰ ਲੱਗਣ ਤੋਂ ਬਾਅਦ ਹੀ ਹੋਊਗਾ ਨਾ ਕਲਰ ਤਾਂ।
ਹਾਂ, ਲੱਗਣ ਤੋਂ ਬਾਅਦ ਹੀ ਹੋਊ।
ਮੈਂ ਖੋਲ ਲਾਂ ਇਹਨੂੰ ਮਾੜਾ ਜਿਹਾ।
ਹਾਂਜੀ, ਖੋਲ ਸਕਦੇ ਹਾਂ ਜੀ।
ਆਹ ਦੇਖੋ ਸਟੀਲ ਆ, ਬਾਈ ਹੁਣਾਂ ਨੇ ਸਟੀਲ ਦੀਆਂ ਬਣਾਈਆਂ ਹੋਈਆਂ ਚੁਗਾਠਾਂ, ਤੇ ਬਾਈ ਹੁਣੀ ਕਹਿੰਦੇ ਇਹਨੂੰ ਰੰਗ ਵੀ ਆ। ਤੇ ਇਹ ਕਿਹੜੀ 304 ਵਾਲੀ ਹੈ?
304 ਜੀ ਸਾਰੀ।
ਇਹ 304 ਆ। ਇਹ ਤਾਂ ਫਿਰ ਮਤਲਬ ਲਾਈਫ ਟਾਈਮ ਦੀ ਗਾਰੰਟੀ ਹੋ ਗਈ, ਇਹ ਤਾਂ ਗਲਣਾ ਹੀ ਨਹੀਂ ਇਹਨੇ ਤਾਂ।
ਹਾਂ, ਗੱਲ ਨਹੀਂ, ਇਹ ਜਿਵੇਂ ਵਾਸ਼ਰੂਮਾਂ ਦੇ ਵਿੱਚ ਲੱਗ ਜਾਂਦੀਆਂ ਚੁਗਾਠਾਂ ਜੀ, ਉਹ ਗਲਣ ਦੀ ਸਮੱਸਿਆ ਆ ਜਾਂਦੀ ਹੈ ਕਦੇ 5-10 ਸਾਲਾਂ ਬਾਅਦ ਜੀ।
ਹਾਂ ਹਾਂ
ਇਹ ਲਾਈਫ ਟਾਈਮ ਵੈਲਿਡਿਟੀ ਵਾਲਾ ਕੰਮ ਹੀ ਹੈ ਜੀ, ਵੀ ਇਹ ਬਿਲਕੁਲ ਵੀ ਨਹੀਂ ਕੁਛ ਹੁੰਦਾ।
ਹਾਂ ਵੀ ਇਹ ਤਾਂ ਸਟੀਲ ਤਾਂ ਮੈਂ ਸਟੀਲ ਵਾਲੇ ਕੂਲਰ ਬਣਦੇ ਦੇਖ ਕੇ ਆਇਆ, ਤੇ ਉਹ ਕੂਲਰ ਆ ਜਿਹੜੇ ਉਹ 20 20 25 25 ਸਾਲ ਭਾਵੇਂ ਨੂਨ ਵਾਲਾ ਪਾਣੀ ਪਾਈ ਚਲੋ ਤਾਂ ਵੀ ਨਹੀਂ ਕੁਛ ਹੁੰਦਾ।
ਹਾਂਜੀ ਹਾਂਜੀ, ਕੁਛ ਨਹੀਂ ਹੁੰਦਾ ਜੀ।
ਤੁਸੀਂ ਆਮ ਹੀ ਦੇਖਿਆ ਸਟੀਲ ਵਾਲੇ ਭਾਂਡੇ ਆ, ਸਟੀਲ ਵਾਲਾ ਭਾਂਡਾ ਕਦੇ ਗਲਿਆ ਦੇਖਿਆ?
ਹਾਂਜੀ, ਨਹੀਂ, ਹਾਂ ਜੀ ਬਿਲਕੁਲ
ਵੀ ਆਪਾਂ ਲੱਸੀ, ਦੁੱਧ, ਚਾਹ ਸਭ ਕੁਝ ਪਾਉਂਦੇ ਆ ਉਹਨਾਂ ਦੇ ਵਿੱਚ।
ਪਾਉਂਦੇ ਆ ਜੀ। ਹਾਂਜੀ,
ਤੇ ਕਿੰਨੇ ਚਿਰ ਦੇ ਵਿੱਚ ਬਾਈ ਬਣਾ ਕੇ ਦੇ ਦੋਗੇ ਸਟੀਲ ਵਾਲੀਆਂ ਚੁਗਾਠਾਂ? ਕੋਈ ਬੰਦਾ ਕਵੇ ਵੀ ਤੁਹਾਨੂੰ
ਆਪਾਂ ਨੂੰ ਆਰਡਰ ਪਾਵੇ ਜੀ, ਆਪਾਂ 2 ਤੋਂ 3 ਦਿਨਾਂ ਦੇ ਵਿੱਚ ਆਰਡਰ ਕੰਪਲੀਟ ਦੇ ਦਾਂਗੇ।
ਕੰਪਲੀਟ ਦੇ ਦੋਗੇ ਆਰਡਰ?
ਹਾਂਜੀ ਹਾਂਜੀ ਹਾਂਜੀ
ਤੇ ਇਹਦੀ ਤਾਂ ਮਿਣਤੀ ਗਿਣਤੀ ਤਾਂ ਬਾਅਦ ਚ ਗੇਟਾਂ ਤੋਂ ਕੋਈ ਹੋਣੀ ਆ।
ਹਾਂਜੀ, ਗੇਟਾਂ ਦੀ ਹੋਣੀ ਹੈ ਜੀ।
ਕੇਰਾਂ ਤਾਂ ਆਪਾਂ ਨੂੰ ਅਗਲੇ ਨੇ ਦੱਸਣਾ ਵੀ ਭਾਈ ਸਾਨੂੰ ਇੰਨਾ ਇੰਨਾ ਆਰਡਰ ਆ, ਇੰਨਾ ਆਰਡਰ ਆ।
ਇੰਨਾ ਆਰਡਰ ਹੈ ਜੀ। ਹਾਂਜੀ,
ਆਹ ਕਿਵੇਂ ਆ? ਆਹ ਡਬਲ ਚੁਗਾਠ।
ਇਹ ਡਬਲ ਜਗਾੜ ਜੀ, ਇਹ 10 ਇੰਚੀ ਚ ਆ ਗਈ ਜੀ, ਫੁੱਲ ਹੈਵੀ 16 ਗੇਜ ਦੇ ਵਿੱਚ ਜੀ, ਜਿਸਤੀ ਦੇ ਵਿੱਚ।
ਹੂੰ ਹੂੰ ਅੱਛਾ, ਇਹ ਜਸਤੀ ਚ ਆ।
ਹਾਂਜੀ, ਇਹ ਜਿਸਤੀ ਚ ਹੈ ਜੀ।
ਤੇ ਜਸਤੀ ਵਾਲੇ ਦੀ ਕਿੰਨੇ ਚਿਰ ਦੀ ਜ਼ਿੰਮੇਵਾਰੀ ਲੈਂਦੇ ਆ
ਜਿਸਤੀ ਵਾਲੇ ਦੀ ਜੀ ਫੁੱਲ ਜ਼ਿੰਮੇਵਾਰੀ ਹੈ ਜੀ।
ਜੀ?
ਹਾਂਜੀ, ਬਣਾਵਟ ਦੀ ਜੀ, ਕਲਰ ਦੀ ਜੀ, ਕਬਜ਼ੇ ਦੀ, ਕਬਜ਼ਾ ਐਕੂਰੇਸੀ ਚ ਪੂਰਾ ਜੀ, ਸਾਰਾ ਮਸ਼ੀਨੀ ਜੀ, ਡਾਈਆਂ ਤੇ ਸਾਰਾ ਕੰਮ, ਡਾਈਆਂ ਤੇ, ਹੱਥੀਂ ਕੁਛ ਨਹੀਂ ਗਾ ਜੀ।
ਹਾਂ ਵੀ ਮਤਲਬ ਕਹਿਣ ਤੋਂ ਭਾਵ ਇਹ ਆ ਵੀ ਜਦੋਂ ਜੋੜੀਆਂ ਲਾਉਣੀਆਂ, ਚੁਗਾਠ ਤਾਂ ਲੱਗ ਜਾਂਦੀ ਆ, ਮਾੜੀ ਚੁਗਾਠ ਆ, ਉਸ ਤੋਂ ਬਾਅਦ ਜੋੜੀਆਂ ਲਾਉਣੀਆਂ ਔਖਾ।
ਹਾਂਜੀ, ਲੱਗ ਜਾਂਦੀ ਹੈ। ਜੋੜੀਆਂ ਲਾਉਣੀਆਂ ਔਖੀਆਂ ਜੀ। ਉਹ ਇਹਦੇ ਵਿੱਚ ਐਕੂਰੇਸੀ ਹੈ ਜੀ, ਇਹ ਰੂਲੇ CNC ਰੂਲੇ ਵਾਲਾ ਮਾਲ ਹੈ ਜੀ ਇਹ।
ਹਾਂ,
ਇਹਦੇ ਵਿੱਚ ਪਤਾਮ ਦੇ ਵਿੱਚ ਵਾਧਾ ਘਾਟਾ, ਜਿਵੇਂ ਮੰਨ ਲਈਏ ਵੀ ਆਪਾਂ ਪਤਾਮ ਦੇ ਵਿੱਚ ਇੱਥੇ ਜੀ ਉੱਪਰਲਾ ਪਤਾਮ ਛੋਟਾ ਵੱਡਾ, ਉਹ ਚੀਜ਼ਾਂ ਨਹੀਂ ਮਿਲ ਰਹੀਆਂ।
ਇੱਕ ਗੁਰਪ੍ਰੀਤ ਤੂੰ ਮੈਨੂੰ ਉਹ ਟਫਨ ਦੇ ਵਿੱਚ ਕਹਿੰਦਾ ਸੀਗਾ ਕਿ ਕੀ ਦਿੰਨੇ ਆ ਤੁਸੀਂ ਬਲੈਕ ਦੇ ਵਿੱਚ, ਕੀ ਆ ਉਹ? ਉਹ ਕੀ ਲਿਆ ਦਿਖਾ ਮੈਨੂੰ, ਉਹ ਕੀ ਹੈ ਯਾਰ?
ਹਾਂਜੀ, ਉਹ ਆਪਣੀ ਅਸੈਸਰੀ ਪਈ ਹੈ ਜੀ। ਹਾਂਜੀ ਹਾਂਜੀ,
ਉਹ ਆਪਾਂ ਗੱਲ ਕਰਦੇ ਸੀਗੇ ਵੀ ਸ਼ਾਇਦ ਵੀ ਚੀਜ਼ ਉਹ ਕਮਾਲ ਹੈ, ਪਰ ਇੱਥੇ ਤੁਸੀਂ ਮਾਰਕੀਟ ਨਹੀਂ ਕਰ ਪਾਏ ਉਹਨੂੰ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਹੈਂ?
ਇਹਦੇ ਵਿੱਚ ਆਪਣੇ ਕੋਲ ਇੱਕ ਤਾਂ 4 ਇੰਚੀ 'ਚ ਪੈਰ ਆ ਜਾਂਦਾ ਜੀ।
ਜੀ।
ਹਾਂਜੀ, ਇਹਦੇ ਵਿੱਚ ਆਪਣੇ ਕੋਲੇ ਹੈਂਡ ਵੀ ਆ ਜਾਂਦਾ ਜੀ, ਟਫਨ ਵਾਲਾ ਜੀ, ਟਫਨ ਹੈਂਡ ਜੀ।
ਜੀ। ਅੱਛਾ ਅੱਛਾ।
ਇਹਦੇ ਵਿੱਚ ਐਸਐਸ ਦੇ ਵਿੱਚ ਵੀ ਆ, ਜਿਹੜੀ ਆਪਾਂ ਗੱਲ ਕਰਦੇ ਸੀ ਵੀ ਉਹ ਤੇ ਕਲਰ ਨਹੀਂ ਹੁੰਦਾ ਜੀ, ਆਹ ਐਸਐਸ ਤੇ ਕਲਰ ਹੋਇਆ ਹੋਇਆ ਜੀ, ਸਟੀਲ ਤੇ ਕਲਰ ਹੈ ਜੀ।
ਹੂੰ। ਅੱਛਾ, ਆ ਸਟੀਲ ਤੇ ਕਲਰ ਹੋਇਆ। ਆ ਸਟੀਲ ਤੇ ਰੰਗ ਹੋਇਆ ਵਾ ਪ੍ਰੀਤ ਆਹ।
ਆਹ ਕਲਰ ਵੀ ਸਟੀਲ ਤੇ ਹੋਇਆ ਹੋਇਆ ਜੀ ਸਰ, ਇਹ ਕੋਟਡ ਕਲਰ ਹੈ ਜੀ ਸਰ।
ਇਹ ਕਲਰ ਵੀ ਨਹੀਂ ਲਹੂਗਾ।
ਨਹੀਂ ਜੀ,
ਆ ਸਟੀਲ ਤੇ ਹੋਇਆ ਵਾ।
ਹਾਂਜੀ, ਸਟੀਲ ਤੇ ਜੀ।
ਹੂੰ।
ਇਹ ਰੋਜ਼ ਗੋਲਡ ਆ ਗਿਆ ਜੀ, ਉਹ ਗੋਲਡਨ ਆ ਗਿਆ ਜੀ ਆਪਣਾ, ਇਹ ਬਲੈਕ ਫਿਨਿਸ਼ 'ਚ ਆ ਗਿਆ ਜੀ।
ਆ ਕੀ ਕੰਮ ਆਉਂਦੇ ਆ? ਇਹ ਹੈਂਡਲ ਆ?
ਇਹ ਹਾਂਜੀ, ਟਫਨ ਹੈਂਡਲ ਜੀ।
ਅੱਛਾ।
ਜਿਵੇਂ ਆਪਾਂ ਡਰਾਇੰਗ ਰੂਮਾਂ ਤੇ ਗੇਟ ਲਾ ਦਿੰਦੇ ਜੀ,
ਹਾਂ
ਤੇ ਫਰੰਟ ਆ ਗਏ ਜੀ, ਜਿਵੇਂ ਆਪਾਂ ਦੁਕਾਨ ਦਾ ਫਰੰਟ ਬਣਾ ਦਿੰਦੇ ਜੀ ਇਹਦੇ।
ਹਾਂ। ਇੱਕ ਮਿੰਟ, ਆ ਵੀ ਹੈਂਡਲ ਹੀ ਆ।
ਹਾਂਜੀ, ਇਹ ਵੀ ਹੈਂਡਲ ਹੀ ਹੈ ਜੀ।
ਆ ਵੇਖ ਕਰ ਗੱਲ।
ਹਾਂਜੀ
ਹੈਂ, ਬੰਦਾ ਯਾਰ ਇੱਥੇ ਤਲਵੰਡੀ ਸਾਬੋ ਦੇ ਵਿੱਚ ਇਹ ਤੋਂ ਦੁਕਾਨਦਾਰ ਖਰੀਦ ਖਰੀਦ ਵੇਚੀ ਜਾਂਦੇ ਆ।
ਹਾਂਜੀ।
ਤੁਸੀਂ ਦੇਖ ਲਓ ਬੰਦੇ ਦੀ ਕਲਾਕਾਰੀ, ਦੁਕਾਨਦਾਰ ਤਾਂ ਖਰੀਦ ਖਰੀਦ ਵੇਚੀ ਜਾਂਦੇ ਆ।
ਇਹਦੇ ਵਿੱਚ ਟੋਟਲ ਅਸੈਸਰੀ ਵੀ ਆਪਣੇ ਕੋਲੇ ਜੀ, ਕਰਪਸ਼ਨ ਦੀ ਆਪਣੇ ਕੋਲੇ ਟੋਟਲ ਅਸੈਸਰੀ ਬਲੈਕ ਦੇ ਵਿੱਚ ਮਿਲੂਗੀ।
ਜੀ ਜੀ।
ਦੁਕਾਨਦਾਰ ਭਰਾ ਨੇ ਲੈਣੀ ਹੈ ਜੀ ਬਿਲਕੁਲ ਜਾਇਜ਼ ਰੇਟਾਂ ਤੇ।
ਬੋਲ।
ਹਾਂਜੀ, ਜਿਹੜੀ ਬਲੈਕ ਹੋਊਗੀ ਜੀ ਵੱਡੀ, ਇਹ ਕੰਬੋ ਸੈੱਟ ਆਉਂਦਾ ਜੀ, ਇਹ ਕੰਪਲੀਟ, ਇਹਦੇ ਵਿੱਚ 5 ਪੀਸ ਦਿੰਨੇ ਆਪਾਂ ਜੀ ਦੁਕਾਨਦਾਰ ਨੂੰ।
ਹੂੰ ਹੂੰ
ਇਹਦੇ ਵਿੱਚ ਇੱਕ ਮਸ਼ੀਨ ਦੇ ਦਾਂਗੇ ਜੀ ਆਪਾਂ ਦੁਕਾਨਦਾਰ ਨੂੰ, ਇੱਕ ਆਪਾਂ ਉਹਦੇ ਵਿੱਚ ਹੈਂਡਲ ਦੇ ਦਾਂਗੇ ਜੀ, ਇੱਕ ਉਹਨੂੰ ਆਪਾਂ ਲੌਕ ਦੇ ਦਾਂਗੇ ਜੀ, ਇੱਕ ਟੌਪ ਬਾਟਮ ਦੇ ਦਾਂਗੇ ਜੀ, ਇੱਕ ਕਿੱਲੀ ਦੇ ਦਾਂਗੇ ਜੀ।
ਹੂੰ ਹੂੰ। ਅੱਛਾ
ਕੰਪਲੀਟ ਸੈੱਟ ਦੇ ਦਾਂਗੇ ਜੀ, ਜਿਹੜਾ ਕਿ ਮਾਰਕੀਟ ਦੇ ਵਿੱਚ ਅਲੱਗ-ਅਲੱਗ ਮਿਲਦਾ ਜੀ।
ਅੱਛਾ। ਆਹ ਕੀ ਹੈ?
ਇਹ ਲੌਕ ਆ ਗਏ ਜੀ, ਗਲਾਸ ਤੋਂ ਗਲਾਸ ਲੌਕ ਟਫਨ ਨਾਲ ਆ ਗਏ ਜੀ, ਇਹ ਬਲੈਕ ਚ ਆ ਗਏ ਜੀ ਆਪਣੇ ਕੋਲ।
ਠੀਕ ਆ। ਆਹ ਕੀ ਹੈ?
ਇਹ ਮਸ਼ੀਨ ਆ ਗਈ ਜੀ। ਜੀ ਟੌਪ ਤੇ ਬਾਟਮ ਹੈ ਜੀ, ਬਲੈਕ ਫਿਨਿਸ਼ ਦੇ ਵਿੱਚ, ਸਟੀਲ ਦੇ ਵਿੱਚ ਜਿਹੜਾ ਟੌਪ ਬਾਟਮ ਆਉਂਦੇ ਹੈਗੇ ਆਪਣੇ ਇਹਦੇ।
ਹੂੰ।
ਇਹ ਐਸਐਸ ਹੀ ਹੈ ਜੀ, ਬਾਹਰੋਂ ਜਿਹੜਾ ਕਵਰ ਹੈ ਇਹਦਾ ਐਸਐਸ ਦਾ, ਇਹ ਵੀ ਬਲੈਕ ਫਿਨਿਸ਼ ਦੇ ਵਿੱਚ ਹੈ ਜੀ। ਇਹ ਬਹੁਤ ਹੀ ਜਾਇਜ਼ ਰੇਟਾਂ ਤੇ ਆਪਾਂ ਦੁਕਾਨਦਾਰ ਵੀਰਾਂ ਨੂੰ ਉਪਲਬਧ ਕਰਵਾ ਕੇ ਦੇਵਾਂਗੇ ਜੀ।
ਇਹ ਉਹ ਜੀ ਚ ਤਖਤਾ ਜਾਂ ਘੁੱਕਦਾ ਜਿਹਾ ਹੁੰਦਾ।
ਹਾਂਜੀ, ਜਿਹੜਾ ਘੁੱਕਦਾ ਜੀ ਹੁੰਦਾ, ਹਾਂ ਬਿਲਕੁਲ, ਹਾਂਜੀ
ਹਾਂ, ਤਾਂ ਵਾਲਾ ਇੱਕ ਐ ਤਾਂ ਲੱਗ ਜਾਂਦਾ, ਇੱਕ ਐ ਥੱਲੇ ਲੱਗ ਜਾਂਦਾ ਤੇ ਵਿੱਚ ਘੁੱਕਦਾ ਏ ਤਖਤਾ।
ਹਾਂ, ਥੱਲੇ ਲੱਗ ਜਾਂਦਾ। ਹਾਂਜੀ,
ਸਮਝ ਗਿਆ, ਸਮਝ ਗਿਆ, ਸਮਝ ਗਿਆ।
ਇਹਦਾ ਸਾਰਾ ਜੁਗਾੜ ਹੀ
ਸ਼ੀਸ਼ੇ ਦਾ ਯਾਰ,
ਇਹ ਸ਼ੀਸ਼ੇ ਦਾ ਟਫਨ ਐਕਸੈਸਰੀ ਜੀ ਫੁੱਲ ਮਿਲੂਗੀ, ਬਹੁਤ ਜਾਇਜ਼ ਰੇਟਾਂ ਤੇ ਮਿਲੂਗੀ ਜੀ।
ਸ਼ੀਸ਼ੇ ਦਾ ਯਾਰ ਤੁਹਾਨੂੰ ਫੁੱਲ ਦੁਕਾਨਦਾਰਾਂ ਵਾਲੇ ਰੇਟਾਂ ਤੇ।
ਹਾਂਜੀ
ਹੁਣ ਗੱਲ ਇਉਂ ਆ, ਇਕੱਲੇ ਦੁਕਾਨਦਾਰਾਂ ਨੇ ਆਉਣਾ, ਗਾਹਕਾਂ ਨੇ ਵੀ ਆਉਣਾ ਬਾਈ ਬਣ ਕੇ, ਧਿਆਨ ਰੱਖੀ।
ਹਾਂਜੀ ਹਾਂ, ਨਹੀਂ, ਗਾਹਕਾਂ ਦਾ ਖਾਸ ਧਿਆਨ ਰੱਖਿਆ ਜਾਊਗਾ ਜੀ ਇਹ ਚੀਜ਼।
ਇਹ ਨਾ ਹੋਵੇ ਵੀ ਗਾਹਕ ਆਵੇ ਤੇ ਉਹ ਕਵੇ ਯਾਰ ਮੈਨੂੰ ਰੇਟ ਜਾਇਜ਼ ਰੇਟ ਲਾਈ ਜਾਈ ਅਗਲੇ ਨੂੰ।
ਹਾਂਜੀ ਹਾਂਜੀ।
ਤੇ ਆਹ ਦਿਖਾ ਮੈਨੂੰ ਜਿਹੜੇ ਉਹ ਇਨਵਰਟਰ ਵਾਲੇ ਸਟੈਂਡ ਆ, ਉਹ ਕਿੱਥੇ ਆ?
ਇਨਵਰਟਰ ਵਾਲੇ ਸਟੈਂਡ ਆਪਣੇ ਜੀ।
ਆਹ ਆਹ।
ਹਾਂਜੀ, ਇਹ ਵੀ ਡਰਾਇੰਗ ਰੂਮ 'ਚ ਰੱਖਣ ਵਾਸਤੇ ਟੇਬਲ ਜੀ।
ਟੇਬਲ ਆ।
ਹਾਂਜੀ,
ਤੇ ਇੱਕ ਆਪਾਂ ਅਲਮੂਨੀਅਮ ਦਾ ਕੰਮ ਕਰਦੇ ਆ, ਅਲਮੂਨੀਅਮ ਦਾ ਕੀ?
ਅਲਮੀਨੀਅਮ ਦਾ।
ਹਾਂਜੀ, ਐਲੂਮੀਨੀਅਮ ਦਾ ਫਰੰਟ ਕੈਬਨ ਦਾ ਹੋ ਗਿਆ ਜੀ, ਪਾਰਟੀਸ਼ਨਾਂ ਹੋ ਗਈਆਂ ਤੇ ਸਾਰਾ ਐਲੂਮੀਨੀਅਮ ਦਾ ਆਲ ਓਵਰ ਆਪਾਂ ਵਰਕ ਨਾਲ ਮੈਨੂਫੈਕਚਰਿੰਗ ਆਪਣੀ ਕਰਦੇ ਹਾਂ।
ਜੀ। ਜੀ। ਅੱਛਾ, ਜਿਹੜਾ ਆਹ ਕੰਮ ਤੇਰੇ ਹੋਇਆ ਵਾ, ਇਹ ਅਲਮੂਨੀਅਮ ਦਾ ਕੰਮ ਤੇਰਾ ਕੀਤਾ ਵਾ?
ਹਾਂਜੀ। ਹਾਂ, ਇਹ ਆਪਣਾ ਆਪਦਾ ਕੀਤਾ ਹੋਇਆ ਜੀ।
ਮਤਲਬ ਜੇ ਕਿਸੇ ਨੇ ਘਰੇ ਦਫ਼ਤਰ ਬਣਾਉਣਾ, ਪਾਰਟੀਸ਼ਨ ਕਰਨੀ ਆ ਜਾਂ ਦਫ਼ਤਰ ਦਾ ਕੋਈ ਵੀ ਕੰਮ ਕਰਨ ਵਾਲਾ, ਅਲਮੂਨੀਅਮ ਦਾ ਕੰਮ ਕਰਨ ਵਾਲਾ, ਕੋਈ ਏਜੰਸੀ ਦੇ ਵਿੱਚ ਕੋਈ ਹੋਰ, ਤਾਂ ਉਹ ਵੀ ਤੁਹਾਡੇ ਕੋਲੇ ਸੰਪਰਕ ਕਰ ਸਕਦਾ।
ਹਾਂਜੀ। ਹਾਂਜੀ, ਬਿਲਕੁਲ। ਹਾਂਜੀ, ਉਹ ਸਾਰਾ ਹਾਂ, ਆਪਣੇ ਕੋਲੇ ਸੰਪਰਕ ਕਰ ਸਕਦਾ ਜੀ, ਬਿਲਕੁਲ ਜਾਇਜ਼ ਰੇਟ ਤੇ ਤੇ ਸਾਫ ਸੁਥਰਾ ਕੰਮ ਜੀ, ਕੁਆਲਿਟੀ ਹੈ ਜੀ।
ਹਾਂ। ਲੈ ਵੀ ਸਵਾਦ ਆ ਗਿਆ ਗੁਰਪ੍ਰੀਤ। ਜਿੰਨੇ ਵੀ ਸੱਜਣ ਤਲਵੰਡੀ ਸਾਬੋ ਦੇ ਨੇੜ ਦੇ ਆ, ਆਹ ਕੁਰਸੀ ਵੀ ਤੁਹਾਡੇ ਕੋਲ ਬਣਾਈ ਹੋਈ ਹੈ?
ਹਾਂਜੀ, ਕੁਰਸੀ ਵੀ ਆਪਣੇ ਕੋਲੋਂ ਬਣੀ ਹੋਈ।
ਜਿਹੜੇ ਜਿਹੜੇ ਵੀ ਬੰਦੇ ਸਟੀਲ ਦਾ, ਜਸਤੀ ਚਾਦਰ ਦੀ ਚੁਗਾਠਾਂ ਦਾ, ਸਟੀਲ ਦੀਆਂ ਚਾਦਰਾਂ ਦਾ, ਸਟੀਲ ਦੀਆਂ ਕੋਈ ਵੀ ਇਸ ਤਰ੍ਹਾਂ ਦੀਆਂ ਸਜਾਵਟ ਵਾਲੀਆਂ ਚੀਜ਼ਾਂ, ਝੂਲੇ ਬਣਾਉਣੇ ਚਾਹੁੰਦਾ ਜਾਂ ਉਹ ਪਾਵੇ ਜੇ ਲਾਉਣੇ ਚਾਹੁੰਦਾ ਜਾਂ ਬਾਈ ਨੂੰ ਟਫਨ ਦੀ ਕੋਈ ਵੀ ਅਸੈਸਰੀ ਚਾਹੀਦੀ ਹੈ ਕਿਸੇ ਵੀ ਬੰਦੇ ਨੂੰ, ਉਹ ਬਾਈ ਦੇ ਨਾਲ ਸੰਪਰਕ ਕਰ ਲਿਓ ਸੱਜਣੋ, ਨੰਬਰ ਸਕਰੀਨ ਤੇ ਆ ਤੇ ਇਹ ਸੱਜਣਾ ਦੇ ਨਾਲ ਆਪਦਿਆਂ ਦੇ ਨਾਲ ਸਾਂਝਾ ਕਰ ਲਿਓ, ਇਹ ਗੱਲਬਾਤ ਸਾਂਝੀ ਕਰ ਦਿਓ, ਲੋੜ ਪੈ ਜਾਣੀ ਤੁਹਾਨੂੰ।